ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਵਰਿੰਦਰ LahoriaVlog07 channel ਤੋਂ ਪੇਸ਼ ਹਾਂ ਜੀ ਨਵੀਂ ਵੀਡੀਓ ਲੈ ਕੇ। ਦੋਸਤੋ, ਅੱਜ ਅਸੀਂ ਲਾਈਵ ਹੋਏ ਹਾਂ। ਸਾਡਾ ਕੁਝ ਮੋਟਿਵ ਸੀ ਕਿ ਤੁਹਾਨੂੰ ਸਰਕਾਰੀ ਨੌਕਰੀਆਂ ਬਾਰੇ ਜਾਣਕਾਰੀ ਦੇ ਸਕੀਏ। ਤੇ ਸਭ ਤੋਂ ਵੱਡੀ ਗੱਲ, ਇੱਕ ਮੈਂ ਅੱਜ ਜ਼ਰੂਰੀ ਗੱਲ ਕਰਨਾ ਚਾਹੁੰਦਾ। ਵੈਸੇ ਤਾਂ ਚਲੋ ਸੈਸ਼ਨ ਮੇਰਾ ਗਵਰਨਮੈਂਟ ਜੌਬ ਦੇ ਲਈ ਆ। ਇੱਕ ਨਾ ਅੱਜ ਹੁਣੇ ਹੁਣੇ ਖਬਰ ਦੇਖ ਕੇ ਹਟਿਆ ਆ, ਜਲੰਧਰ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਹੋਣਾ ਕਿ ਇੱਕ 13 ਸਾਲ ਦੀ ਬੱਚੀ ਨਾਲ ਉਹਨਾਂ ਦੇ ਗੁਆਂਢੀ ਨੇ, ਜੋ ਕਿ ਇੱਕ ਬਜ਼ੁਰਗ ਬੰਦਾ ਸੀ, ਕਿੰਨਾ ਘਿਨਾਉਣਾ ਕੰਮ ਕੀਤਾ ਨਾ, ਦਰਿੰਦਗੀ ਦਿਖਾਈ ਗਈ ਆ ਉੱਥੇ। ਸੋ ਰੱਬ ਵੀ ਇੱਦਾਂ ਦੇ ਬੰਦਿਆਂ ਨੂੰ ਨਾ ਮਾਫ ਨਹੀਂ ਕਰੂਗਾ। ਤੇ ਸਾਨੂੰ ਹੁਣ ਇਕਜੁੱਟ ਹੋਣ ਦੀ ਲੋੜ ਆ ਕਿ ਇਹ ਚੀਜ਼ਾਂ ਦੇ ਵਿਰੁੱਧ ਅਸੀਂ ਇਕੱਠੇ ਹੋਈਏ ਤੇ ਸਮਾਜ ਵਿੱਚ ਇੱਦਾਂ ਦੀਆਂ ਚੀਜ਼ਾਂ ਸਾਡੇ ਰਹਿਣ ਹੀ ਨਾ। ਠੀਕ ਆ ਜੀ। ਬਾਕੀ ਪ੍ਰਸ਼ਾਸਨ ਨੂੰ ਵੀ ਅਪੀਲ ਆ ਕਿ ਚਲੋ ਇੱਦਾਂ ਦੇ ਬੰਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਇਸ ਚੀਜ਼ ਦਾ ਕਸੂਰਵਾਰ ਹੈਗਾ ਤਾਂ। ਤੇ ਬਾਕੀ ਚਲੋ ਦੋਸਤੋ, ਹੁਣ ਮੈਂ ਇੱਕ ਪੋਸਟਾਂ ਬਾਰੇ ਗੱਲ ਕਰਨੀ ਸੀ। ਇੱਕ ਤਾਂ PSSSB ਹੁਣ ਪੋਸਟਾਂ ਤੇ ਪੋਸਟਾਂ ਕਰ ਰਿਹਾ ਦੋਸਤੋ। ਮੈਂ ਸੋਚਦਾ ਪਿਆ ਕਿ ਥੋੜ੍ਹਾ ਜਿਹਾ ਪਤਾ ਲੱਗ ਜਾਵੇ ਕਿ ਆਪਣੇ ਲਾਈਵ ਵਿੱਚ ਕਿੰਨੇ ਕੁ ਬੰਦੇ ਜੁੜ ਗਏ ਆ ਤੇ ਫਿਰ ਇਹ ਅੱਗੇ ਸਟਾਰਟ ਕਰੀਏ, ਹਨਾ। ਚਲੋ ਪਹਿਲਾਂ ਥੋੜ੍ਹੇ ਜਿਹੇ ਬੰਦੇ ਸਾਡੇ ਨਾਲ ਜੁੜ ਜਾਣ, ਫਿਰ ਅੱਗੇ ਆਪਾਂ ਬੋਲਦੇ ਹਾਂ ਇਸ ਚੀਜ਼ ਬਾਰੇ। ਬਾਕੀ ਇਸ ਚੀਜ਼ ਬਾਰੇ ਜੇ ਕੋਈ ਵੀ ਸਾਡੇ ਲਾਈਵ ਸੈਸ਼ਨ ਵਿੱਚ ਜੁੜਦਾ ਨਾ ਦੋਸਤ ਸਾਡਾ, ਜੇ ਕੁਝ ਵੀ ਸਾਨੂੰ ਪੁੱਛਦਾ ਆ ਕਿ ਪੋਸਟਾਂ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਤਾਂ ਕਮੈਂਟਾਂ ਵਿੱਚ ਦੱਸੀ ਚਲੋ ਮੈਨੂੰ, ਠੀਕ ਆ, ਮੈਂ ਉਹਦਾ ਜਵਾਬ ਦਊਂਗਾ ਤੁਹਾਨੂੰ। ਪਹਿਲਾਂ ਥੋੜ੍ਹਾ ਮੈਂ ਜੁਆਇਨ ਕੀਤਾ ਸੀ, ਬਟ ਨੈਟਵਰਕ ਇਸ਼ੂ ਕਰਕੇ ਨਾ ਮੈਨੂੰ ਬੰਦ ਕਰਨਾ ਪਿਆ। ਅਜੇ ਵੀ ਥੋੜ੍ਹਾ ਨੈਟਵਰਕ ਪ੍ਰੋਬਲਮ ਹੈਗੀ ਹੈ, ਬਟ ਮੈਨੂੰ ਪਤਾ ਨਹੀਂ ਕਿ ਵੀਡੀਓ ਤੁਹਾਨੂੰ ਸਹੀ ਆ ਰਹੀ ਨਹੀਂ। ਜੇ ਕੋਈ ਲਾਈਵ ਜੁੜ ਚੁੱਕਾ ਸਾਡਾ ਦੋਸਤ ਤੇ ਮੈਨੂੰ ਪਲੀਜ਼ ਮੈਸੇਜ ਕਰ ਦਿਓ ਜਾਂ ਕਮੈਂਟ ਕਰ ਦਿਓ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿ ਲਾਈਵ ਸਹੀ ਚੱਲਦਾ ਪਿਆ ਹੈ ਨਾ। ਬਾਕੀ ਦੋਸਤੋ, ਚਲੋ ਮੈਂ ਇੱਕ ਸਿੱਧੀ ਗੱਲ ਕਰਾਂ ਤੇ PSSSB board ਨੇ ਬਹੁਤ ਸਾਰੀਆਂ ਪੋਸਟਾਂ ਕੱਢ ਦਿੱਤੀਆਂ ਆ, ਜਿਨ੍ਹਾਂ ਵਿੱਚੋਂ ਇੱਕ ਨੋਟੀਫਿਕੇਸ਼ਨ 8/2025 ਹੁਣ ਜੇ ਨਿਕਲਿਆ ਸੀਗਾ, ਜਿਹਦੇ ਬਾਰੇ ਮੈਂ ਵੀਡੀਓ ਪਾ ਚੁੱਕਾ ਆ ਤੇ ਉਹਦੇ ਬਾਰੇ ਮੈਂ ਤਾਂ ਹੁਣ ਲਾਈਵ ਹੋ ਕੇ ਦੱਸ ਰਿਹਾ ਕਿਉਂਕਿ ਕੁਝ ਲੋਕਾਂ ਨੂੰ ਨਹੀਂ ਉਹਦੇ ਬਾਰੇ ਪ੍ਰੋਪਰ ਪਤਾ ਚੱਲਿਆ। ਦੋਸਤੋ, ਗਰੁੱਪ ਡੀ ਦੀਆਂ ਕਾਫੀ ਟਾਈਮ ਬਾਅਦ ਇੰਨੀਆਂ ਪੋਸਟਾਂ ਆਈਆਂ, 2024 ਚ ਨਿਕਲੀਆਂ ਸੀ, ਬਟ ਉਹਨਾਂ ਨੂੰ ਪੋਸਟਪੋਨ ਕਰਕੇ ਇਹਦੇ ਵਿੱਚ ਹੀ ਉਹ ਮਰਜ ਕਰ ਦਿੱਤੀਆਂ ਆ।
ਸੋ ਜਿਨ੍ਹਾਂ ਨੇ ਵੀ ਕੋਈ ਮੇਰਾ ਵੀਰ ਭੈਣ 10ਵੀਂ ਪਾਸ ਹੈਗਾ ਆ ਤੇ ਅੱਗੇ ਨੌਕਰੀ ਕਰਨਾ ਚਾਹੁੰਦਾ ਆ ਕਿ ਸਾਨੂੰ 10ਵੀਂ ਬੇਸ ਤੇ ਕੋਈ ਨੌਕਰੀ ਨਹੀਂ ਮਿਲਦੀ, ਸੋ ਉਹਨਾਂ ਲਈ ਬਹੁਤ ਵੱਡੀ ਓਪਰਚੁਨਿਟੀ ਆ ਕਿ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰੋ। ਇਹ ਪੋਸਟਾਂ ਵੀ ਤੁਹਾਨੂੰ ਮੈਂ ਇੱਕ ਵਾਰ ਦੁਬਾਰਾ ਤੋਂ ਦੱਸ ਦਿੰਦਾ। ਇਹਦੇ ਵਿੱਚ ਸੇਵਾਦਾਰ, ਚੌਂਕੀਦਾਰ, ਮੱਛੀ ਪਾਲਕ, ਸਫਾਈ ਸੇਵਕ ਅਤੇ ਲੈਬ ਅਟੈਂਡੈਂਟ ਵਰਗੀਆਂ ਪੋਸਟਾਂ ਇਹਦੇ ਵਿੱਚ ਆ। ਤੁਸੀਂ ਅਗਰ ਇਹਦੇ ਲਈ ਅਪਲਾਈ ਕਰੋਗੇ ਤਾਂ ਤੁਹਾਨੂੰ ਪਤਾ ਆ ਕਿ ਕਿਸਮਤ ਦਾ ਕੁਝ ਨਹੀਂ ਪਤਾ ਹੁੰਦਾ ਨਾ, ਇਸ ਕਰਕੇ ਮਿਹਨਤ ਕਰਨੀ ਛੱਡਣੀ ਨਹੀਂ ਚਾਹੀਦੀ। ਤੁਸੀਂ ਅਪਲਾਈ ਕਰੋ, ਬਾਕੀ ਤੁਹਾਡੀ ਕਿਸਮਤ ਹੋਊਗੀ। ਤੁਸੀਂ ਆਪਣਾ ਮਿਹਨਤ ਦਾ ਪੂਰਾ ਪ੍ਰੋਪਰ ਕਰੋ ਕੰਮ, ਠੀਕ ਹੈ ਜੀ। ਇਹਦੀ ਦੋਸਤੋ ਲਾਸਟ ਡੇਟ ਹੈਗੀ ਆ 15 ਦਸੰਬਰ ਹੈਗੀ ਆ ਤੇ ਐਪਲੀਕੇਸ਼ਨ ਫਾਰਮ ਸਟਾਰਟ ਹੋ ਚੁੱਕੇ ਨੇ, ਠੀਕ ਹੈ ਜੀ। ਇੱਕ ਇਦਾਂ ਹੀ ਸੇਮ ਦੂਜੀ ਪੋਸਟ ਵੀ ਹੈਗੀ ਆ, ਉਹ ਹੈਗੀ ਆ 9/2025। ਇਹ ਪੋਸਟਾਂ ਹੈਗੀਆਂ ਆ, ਇਹਦੇ ਬਾਰੇ ਮੈਂ ਅੱਜ ਹੀ ਪੋਸਟ ਅਪਲੋਡ ਕੀਤੀ ਸੀਗੀ। ਸੈਨਿਕ ਵੈਲਫੇਅਰ ਆਫੀਸਰ ਆਰਗੇਨਾਈਜੇਸ਼ਨ, ਸੈਨਿਕ ਵੈਲਫੇਅਰ ਆਰਗੇਨਾਈਜ਼ਰ ਅਤੇ ਮਲਟੀਪਰਪਸ ਸਕਿਲਡ ਵਰਕਰ। ਇਹ ਟੋਟਲ ਪੋਸਟਾਂ ਦੋਸਤੋ ਹੈਗੀਆਂ ਆ 57 ਪੋਸਟਾਂ ਆ, ਜਿਹਦੇ ਵਿੱਚੋਂ ਸੈਨਿਕ ਵੈਲਫੇਅਰ ਦੀਆਂ 52 ਪੋਸਟਾਂ ਆ ਤੇ ਮਲਟੀਪਰਪਸ ਸਕਿਲਡ ਵਰਕਰ ਦੀਆਂ 5 ਪੋਸਟਾਂ ਆ। ਇਹਦੇ ਲਈ ਵੀ ਇਦਾਂ ਆ ਕਿ ਸੈਨਿਕ ਵੈਲਫੇਅਰ ਲਈ 10th ਪਾਸ ਜ਼ਰੂਰੀ ਆ, ਬਟ ਇਹ ਸਾਰੀਆਂ ਐਕਸ ਸਰਵਿਸਮੈਨ ਲਈ ਆ। ਤੇ ਜਿਹੜੀ ਹੈਗੀ ਆ ਮਲਟੀਪਰਪਸ ਸਕਿਲਡ ਵਰਕਰ, ਇਹਨਾਂ ਪੋਸਟਾਂ ਲਈ ਡਿਪਲੋਮਾ ਆ, ਡਿਪਲੋਮਾ ਇਨ ਇਲੈਕਟ੍ਰੀਕਲ ਤੇ ਮਕੈਨੀਕਲ, ਠੀਕ ਆ ਜੀ। ਤੁਸੀਂ ਕੋਸ਼ਿਸ਼ ਕਰੋ ਕਿ ਅਪਲਾਈ ਜ਼ਰੂਰ ਕਰੋ ਜੇ ਤੁਹਾਡੀ ਕਿਸੇ ਦੀ ਐਲੀਜੀਬਿਲਟੀ ਬਣਦੀ ਆ, ਕਿਉਂਕਿ ਜੇ ਤੁਸੀਂ ਅਪਲਾਈ ਕਰੋਗੇ ਤਾਂ ਤੁਹਾਨੂੰ ਹੀ ਬੈਨੀਫਿਟ ਮਿਲਣਾ, ਠੀਕ ਆ ਜੀ। ਬਾਕੀ ਮੈਂ ਥੋੜਾ ਦੇਖ ਲੈਂਦਾ ਕਿ ਲਾਈਵ ਕੋਈ ਜੁੜਿਆ ਹੈਗਾ ਕਿ ਨਹੀਂ, ਉਹ ਚੀਜ਼ ਮੈਂ ਚੈੱਕ ਕਰ ਲੈਂਦਾ ਇੱਕ ਵਾਰ। ਹਾਂਜੀ, ਵਿਜੇ ਅੰਬਰਵਾਲ ਇਹ ਜੁੜ ਚੁੱਕੇ ਨੇ ਜੀ ਸਾਡੇ ਨਾਲ। ਪੜ੍ਹਾਈ ਕਿੱਥੇ ਤੱਕ ਹੈ ਜੀ? ਵਾਲੇ ਕਾ ਨਿਊ Song ਗਾਣਾ ਆਪ ਉੜਾ ਐਲਾਨ ਕਰਤੀ ਹੋ, ਐਲਾਨ ਕਰ ਦਿਆ। ਹਾਂਜੀ, ਸਿੱਧੂ ਮੂਸੇਵਾਲਾ ਵੀਰ ਦਾ ਵੀ ਗਾਣਾ ਆ ਚੁੱਕਾ ਆ, ਉਹਦੇ ਵੀ ਅਨਾਉਂਸਮੈਂਟ ਕਰਤੀ ਆ ਕਿ ਜਲਦੀ ਆ ਰਿਹਾ ਆ। ਸਾਨੂੰ ਵੀ ਬਹੁਤ ਇੰਤਜ਼ਾਰ ਆ ਭਰਾ ਦਾ ਗਾਣਾ ਆਵੇ, ਕਿਉਂਕਿ ਤੁਹਾਨੂੰ ਪਤਾ ਕਿ ਸਿੱਧੂ ਮੂਸੇਵਾਲਿਆਂ ਨੂੰ ਜਿੱਦਾਂ ਕਿ ਮੈਂ ਇੰਨਾ ਪਿਆਰ ਕਰਦਾ, ਤੁਸੀਂ ਸਾਰੇ ਬਹੁਤ ਪਿਆਰ ਕਰਦੇ ਹੋ ਨਾ, ਤੇ ਉਹ ਕਿਤੇ ਨਹੀਂ ਗਿਆ ਹੈਗਾ, ਸਾਡੇ ਵਿੱਚ ਹੀ ਜਿੰਦਾ ਆ। ਸੋ ਅਸੀਂ ਵੀ ਉਡੀਕਦੇ ਆ ਕਿ ਭਰਾ ਦਾ ਗਾਣਾ ਜਲਦੀ ਜਲਦੀ ਆਵੇ, ਸਾਨੂੰ ਬੜੀ ਉਡੀਕ ਆ ਉਹਦੀ। ਤੇ ਪੜ੍ਹਾਈ ਕਿੱਥੇ ਤੱਕ ਹੈ ਜੀ? ਇਹਨਾਂ ਪੋਸਟਾਂ ਲਈ ਬ੍ਰਦਰ 10ਵੀਂ ਪਾਸ ਆ, ਮੋਸਟਲੀ ਸਾਰੀਆਂ 10ਵੀਂ ਪਾਸ ਬੇਸ ਤੇ ਨੇ। ਕੁਝ ਪੋਸਟਾਂ ਹੈ ਜਿਨ੍ਹਾਂ ਲਈ ਡਿਪਲੋਮਾ ਇਲੈਕਟ੍ਰੀਕਲ ਤੇ ਮਕੈਨੀਕਲ ਚਾਹੀਦਾ, ਬਾਕੀ ਸਾਰੀਆਂ ਪੋਸਟਾਂ ਲਈ 10ਵੀਂ ਪਾਸ ਮੰਗੀ ਗਈ ਆ, ਠੀਕ ਆ ਜੀ। ਬਾਕੀ ਸਾਰਾ ਕ੍ਰਾਈਟੀਰੀਆ ਮੈਂ ਵੀਡੀਓ ਬਣਾਈ ਆ ਮੇਰੇ ਚੈਨਲ ਤੇ, ਤੁਸੀਂ ਚੈੱਕ ਕਰ ਸਕਦੇ ਆ। ਜਿਹੜੀ ਸੈਨਿਕ ਵੈਲਫੇਅਰ ਵਾਲੀ ਪੋਸਟਾਂ ਇਹ ਅਲੱਗ ਵੀਡੀਓ ਆ ਤੇ ਗਰੁੱਪ ਡੀ ਦੀਆਂ ਪੋਸਟਾਂ ਜਿਹੜੀਆਂ ਹੈਗੀਆਂ ਇਹਨਾਂ ਲਈ ਅਲੱਗ ਵੀਡੀਓ ਆ। ਹੋਰ ਵੀ ਦੋਸਤੋ ਬਹੁਤ ਸਾਰੀਆਂ ਪੋਸਟਾਂ ਆ ਰਹੀਆਂ, ਤੁਸੀਂ ਕੋਸ਼ਿਸ਼ ਕਰੋ ਕਿ ਅਪਲਾਈ ਕਰੋ। ਜੇ ਤੁਸੀਂ ਅਪਲਾਈ ਕਰੋਗੇ ਤਾਂ ਤੁਹਾਨੂੰ ਅੱਗੇ ਵੀ ਸਾਰਾ ਫਾਰਮੈਟ ਆਪੇ ਪਤਾ ਚੱਲੀ ਜਾਣਾ। ਮੈਂ ਕੋਸ਼ਿਸ਼ ਕਰੂੰਗਾ ਕਿ ਜਿਹੜਾ ਪੋਸਟ ਵਾਲੇ ਕਾਲਮ 'ਚ ਤੁਹਾਡੇ ਲਈ ਡੇਲੀ ਮੈਂ ਮੌਕ ਟੈਸਟ ਪਾਇਆ ਕਰਾਂ, ਜਿੱਦਾਂ ਕਿ ਆਬਜੈਕਟਿਵ ਟਾਈਪ ਜਿੱਦਾਂ ਦਾ ਪੇਪਰ ਪੈਣਾ ਨਾ, ਮੈਂ ਕੋਸ਼ਿਸ਼ ਕਰੂੰਗਾ ਕਿ ਇੱਦਾਂ ਦੇ ਕੁਐਸਚਨ ਮੈਂ ਪਾਇਆ ਕਰਾਂ। ਸੋ ਤੁਹਾਨੂੰ ਜਿਹੜਾ ਈਜ਼ੀ ਰਹੂਗਾ ਪੇਪਰ ਚੂਜ਼ ਕਰਨ ਨੂੰ ਕਿ ਪੇਪਰ ਕਿੱਦਾਂ ਦਾ ਪੈਣਾ ਆ। ਤੇ ਇਹਦੇ ਬਾਰੇ ਮੈਂ PDF ਵੀ ਇੱਕ ਲਿਆਉਂਗਾ ਇਹਦੇ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰਾਂ ਦੀ, ਤਾਂ ਕਿ ਤੁਹਾਨੂੰ ਥੋੜ੍ਹਾ ਜਿਹਾ ਮੈਥਡ ਪਤਾ ਲੱਗ ਜਾਊਗਾ ਕਿ ਪੇਪਰ ਕਿਵੇਂ ਦਾ ਆਉਣਾ ਆ। ਠੀਕ ਆ ਜੀ। ਬਾਕੀ ਹੋਰ ਤੁਸੀਂ ਕਿਸੇ ਨੇ ਵੀ ਮੇਰੇ ਵੀਰ ਭੈਣ ਨੇ ਕੁਝ ਪੁੱਛਣਾ ਹੋਵੇ, ਪਲੀਜ਼ ਕਮੈਂਟਾਂ ਵਿੱਚ ਦੱਸੋ। ਮੈਂ ਇਹ ਦੇਖ ਰਿਹਾ ਕਿ ਲਾਈਵ ਹੋਣ ਤੇ ਕੋਈ ਸਾਨੂੰ ਪਤਾ ਚੱਲੇ ਕਿ ਨਾ ਲਾਈਵ ਹੈਗੇ ਆ ਤੁਸੀਂ। ਹਾਂਜੀ, ਇਹਦੇ ਵਿੱਚ ਡਿਪਾਰਟਮੈਂਟ ਅਲੱਗ-ਅਲੱਗ ਹੈਗੇ ਆ, ਤੁਹਾਨੂੰ ਮੈਂ ਦੱਸ ਦਿੰਦਾ ਆ। ਇਹਦੇ ਵਿੱਚ ਜਿਹੜੇ ਡਿਪਾਰਟਮੈਂਟ ਆ ਨਾ, ਤੁਹਾਨੂੰ ਉਹ ਵੀ ਮੈਂ ਨਾਲੇ ਨਾਲ ਦੱਸ ਦਿੰਦਾ ਆ। ਇਹਦੇ ਵਿੱਚ ਦੋਸਤੋ ਇਦਾਂ ਹੈ ਕਿ ਅਲੱਗ-ਅਲੱਗ ਡਿਪਾਰਟਮੈਂਟ ਆ। ਹੁਣ ਡਿਪਾਰਟਮੈਂਟ ਹੈ ਬਹੁਤ ਜਣੇ ਆ। ਇਸ ਮੈਂ ਨੋਟੀਫਿਕੇਸ਼ਨ ਵਿੱਚ, ਚਲੋ ਉਹ ਤੁਹਾਨੂੰ ਜਿਹੜੀ ਮੈਂ ਵੀਡੀਓ ਪਾਈ ਨਾ, ਉਹਦੇ ਵਿੱਚ ਵੀਡੀਓ ਬਣਾਈ ਆ, ਉਹਦੇ ਵਿੱਚ ਪ੍ਰੋਪਰ ਡਿਟੇਲ ਹੈਗੀ ਇਹਦੀ। ਇਹਦੇ ਵਿੱਚ ਤੁਹਾਨੂੰ ਮੈਂ ਪੋਸਟਾਂ ਬਾਰੇ ਇੱਕ ਵਾਰ ਦੱਸ ਦਿੰਦਾ ਦੁਬਾਰਾ ਤੋਂ ਜਾਣਕਾਰੀ। ਜਿਹੜੀਆਂ ਗਰੁੱਪ ਡੀ ਦੀਆਂ ਪੋਸਟਾਂ ਆ, ਉਹ ਸਭ ਤੋਂ ਜ਼ਿਆਦਾ ਹੈਗੀਆਂ ਸੇਵਾਦਾਰਾਂ ਦੀਆਂ, 150 ਪੋਸਟਾਂ ਤਾਂ ਇੱਕ ਲੱਗੇ ਹੀ ਆ। ਠੀਕ ਆ ਜੀ, 150 ਪੋਸਟਾਂ ਬਹੁਤ ਜ਼ਿਆਦਾ ਪੋਸਟਾਂ ਹੁੰਦੀਆਂ ਆ, ਕਿਉਂਕਿ ਮੋਸਟਲੀ ਸਾਰੇ ਚਾਹੁੰਦੇ ਆ ਕਿ ਮੈਂ ਆਫੀਸਰ ਦੀ ਰੈਂਕ 'ਚ ਆਵਾਂ ਜਾਂ ਵੱਡੀ ਪੋਸਟ ਲਈ ਆਵਾਂ। ਸੋ ਜਿਹੜੇ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਛੋਟਾ ਸਮਝਦੇ, ਮੇਰੀ 10th ਪਾਸ ਆ, ਮੈਂ ਕਿਹੜੀ ਪੋਸਟ 'ਤੇ ਅਪਲਾਈ ਕਰਾਂ, ਉਹਨਾਂ ਲਈ ਬਹੁਤ ਵੱਡੀ ਓਪਰਚੁਨਿਟੀ ਆ ਇਹ। ਉਹਨਾਂ ਤੋਂ ਬਾਅਦ ਦੇਖੋ ਚੌਕੀਦਾਰਾਂ ਦੀਆਂ ਕਿੰਨੀਆਂ ਪੋਸਟਾਂ, 22 ਪੋਸਟਾਂ ਚੌਕੀਦਾਰਾਂ ਦੀਆਂ। ਸੇਵਾਦਾਰਾਂ ਦੀਆਂ ਡੇਅਰੀ ਡਿਪਾਰਟਮੈਂਟ ਦੇ ਵਿੱਚ 22 ਪੋਸਟਾਂ ਆ। ਸੇਵਾਦਾਰਾਂ ਦੀਆਂ ਚੀਫ ਆਡੀਟਰ ਵਿੱਚ 15 ਪੋਸਟਾਂ ਆ। ਮੱਛੀ ਪਾਲਕ ਦੀਆਂ 68 ਪੋਸਟਾਂ ਆ। ਸਵੀਪਰ ਕਮ ਚੌਕੀਦਾਰ ਦੀਆਂ 4 ਪੋਸਟਾਂ ਆ। ਸਫਾਈ ਸੇਵਕ ਦੀਆਂ 5 ਪੋਸਟਾਂ ਆ। ਲੈਬ ਅਟੈਂਡੈਂਟ ਦੀ 1 ਪੋਸਟ ਆ ਤੇ ਬੋਟਮੈਨ ਦੀ ਵੀ ਇੱਕ ਪੋਸਟ ਆ। ਦੋਸਤੋ, ਇਹ ਬਾਰੇ ਚਲੋ ਡਿਟੇਲ ਵਿੱਚ ਤੁਹਾਨੂੰ ਮੈਂ ਇੱਕ ਚੀਜ਼ ਸਮਝਾਉਣਾ ਆ ਕਿ ਤੁਸੀਂ ਡੇਲੀ ਨਾ ਥੋੜ੍ਹਾ ਥੋੜ੍ਹਾ ਸਟਾਰਟ ਕਰੋ ਪੜ੍ਹਨਾ। ਦੇਖੋ, ਮਿਹਨਤ ਕਦੀ ਮੁੱਕਦੀ ਨਹੀਂ ਹੁੰਦੀ, ਤੁਹਾਨੂੰ ਪਤਾ। ਜੇ ਤੁਸੀਂ ਕੁਝ ਪਾਉਣਾ ਨਾ, ਕੁਝ ਹਾਸਲ ਕਰਨਾ, ਤਾਂ ਮਿਹਨਤ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਤਾਂ ਇੱਕ ਆਪਣਾ ਗੋਲ ਬਣਾ ਲਓ ਕਿ ਜੇ ਮੈਂ ਭਰਤੀ ਕਰਨੀ ਤਾਂ ਆਪਣੇ ਮਾਈਂਡ ਸੈਟ ਬਣਾ ਲਓ ਕਿ ਮੈਂ ਭਰਤੀ ਦੇਖਣੀ ਆ, ਜਿੱਥੇ ਇਹਦੇ ਵਿੱਚ ਮੈਂ ਸੈੱਟ ਹੋਣਾ ਹੀ ਹੋਣਾ ਆ। ਮਾਰਨਿੰਗ ਟਾਈਮ ਉੱਠ ਕੇ ਸਵੇਰੇ ਜਦੋਂ ਮਹਾਰਾਜ ਦਾ ਨਾਮ ਲੈਂਦੇ ਆ, ਸਵੇਰੇ ਹੱਥ ਜੋੜ ਕੇ ਅਰਦਾਸ ਕਰਦੇ ਆ, ਉਸ ਟਾਈਮ ਵਿੱਚ ਆਪਣੇ ਆਪ ਨੂੰ ਧਿਆਓ ਕਿ ਮੈਂ ਇਹ ਪੋਸਟ ਵਿੱਚ ਸਿਲੈਕਟ ਹੋਣਾ ਆ ਤੇ ਮੈਂ ਆਪਣੀ ਮਿਹਨਤ ਕਰਾਂਗਾ। ਜ਼ਰੂਰੀ ਨਹੀਂ ਇਸੇ ਪੋਸਟ ਲਈ, ਮੈਂ ਸਭ ਲਈ ਕਹਿ ਰਿਹਾ, ਜਿਹੜਾ ਜਿਹੜਾ ਬੰਦਾ ਵੀ ਜੋ ਚੀਜ਼ ਕਰਨਾ ਚਾਹੁੰਦਾ ਆ, ਹੋ ਸਕਦਾ ਉਹ ਗਵਰਨਮੈਂਟ ਜੋਬ ਨਹੀਂ ਕਰਨਾ ਚਾਹੁੰਦਾ, ਕੋਈ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਤੇ ਹੋ ਸਕਦਾ ਉਹਦਾ ਕੋਈ ਹੋਰ ਗੋਲ ਹੋਵੇ।
ਤੁਸੀਂ ਕੁਝ ਵੀ ਅਚੀਵ ਕਰਨਾ ਤੇ ਉਹਦੇ ਲਈ ਤੁਸੀਂ ਆਪਣੇ ਮਾਈਂਡ ਸੈੱਟ ਨੂੰ ਪਹਿਲਾਂ ਬਣਾ ਕੇ ਰੱਖੋ ਕਿ ਮੈਂ ਸਵੇਰੇ ਉੱਠ ਕੇ ਇਹ ਕੰਮ ਕਰਨਾ ਤੇ ਇਹਦੀ ਮੈਂ ਤਿਆਰੀ ਕਰਾਂਗਾ। ਅਗਰ ਤੁਸੀਂ ਐਵੇਂ ਕਰਦੇ ਆ ਤਾਂ ਤੁਸੀਂ ਜਿਹੜੀ ਮਰਜ਼ੀ ਚੀਜ਼ ਨੂੰ ਪਾ ਸਕਦੇ ਆ। ਪਰ ਜੇਕਰ ਅਸੀਂ ਇਹ ਚੀਜ਼ ਸੋਚੀ ਗਏ ਕਿ ਮੈਂ ਤਾਂ ਇਹ ਕਰ ਨਹੀਂ ਸਕਦਾ ਤੇ ਮੇਰੇ ਤੋਂ ਹੋਣਾ ਨਹੀਂ ਹੈਗਾ, ਤਾਂ ਸਾਡੇ ਤੋਂ ਨੈਗੇਟਿਵ ਪੁਆਇੰਟ ਹੀ ਆਉਣੇ ਆ। ਆਪਣੇ ਆਪ ਨੂੰ ਥੋੜ੍ਹਾ ਜਿਹਾ ਨਿਖਾਰਨਾ ਪੈਣਾ ਆ, ਆਪਣੇ ਆਪ ਨੂੰ ਥੋੜ੍ਹਾ ਜਿਹਾ ਮੋਡੀਫਾਈ ਕਰਨਾ ਪੈਣਾ ਕਿ ਮੈਂ ਆਪਣੇ ਆਪ ਨੂੰ ਕਿਸ ਤਰ੍ਹਾਂ ਤਿਆਰ ਕਰਾਂ ਕਿ ਮੈਂ ਇਸ ਚੀਜ਼ ਲਈ ਤਿਆਰ ਕਰ ਸਕਾਂ। ਠੀਕ ਆ ਜੀ। ਦੂਜੀ ਗੱਲ ਕਿ ਤੁਸੀਂ ਜਿਹੜੇ ਵੀ ਵੱਡੀਆਂ ਪੋਸਟਾਂ ਲਈ ਵੀ ਅਪਲਾਈ ਕਰਦੇ ਆ, ਜਿਵੇਂ ਕਿ ਕੋਈ ਹੋਰ ਵਧੀਆ ਪੋਸਟ ਲਈ ਅਪਲਾਈ ਕਰਦੇ, ਸਿਵਲ ਸਰਵਿਸ ਲਈ ਤਿਆਰੀ ਕਰਦੇ ਆ, ਤੁਸੀਂ ਆਪਣੇ ਕਮਰੇ ਦੇ ਵਿੱਚ ਨਾ ਇੱਕ ਤਾਂ ਇੰਡੀਅਨ ਪੋਲੀਟੀਕਲ ਮੈਪ ਜ਼ਰੂਰ ਰੱਖੋ। ਜਿਹੜਾ ਇੰਡੀਆ ਦਾ ਨਾ ਪੋਲੀਟੀਕਲ ਮੈਪ ਆ, ਇੱਕ ਆਪਣੇ ਕਮਰੇ ਦੇ ਵਿੱਚ ਜ਼ਰੂਰ ਰੱਖੋ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਨਾਮ ਦਿੱਤੇ ਗਏ ਨੇ, ਕੈਪੀਟਲ ਦੱਸੇ ਗਏ ਨੇ, ਉਹ ਸਾਰਾ ਆਪਣੇ ਕੋਲ ਰੱਖੋ। ਦੂਜਾ ਇੱਕ ਵਰਲਡ ਮੈਪ ਰੱਖੋ ਆਪਣੇ ਕੋਲ, ਵਰਲਡ ਦਾ ਪੋਲੀਟੀਕਲ ਮੈਪ ਰੱਖੋ, ਜਿਹਦੇ ਵਿੱਚ ਅਲੱਗ-ਅਲੱਗ ਕੰਟਰੀ ਤੇ ਉਹਨਾਂ ਦੀ ਕੈਪੀਟਲ ਜਿਹੜੀ ਰਾਜਧਾਨੀ ਦੱਸੀਆਂ ਗਈਆਂ ਆ। ਤੁਸੀਂ ਜਦੋਂ ਆਪਣੇ ਕਮਰੇ 'ਚ ਰੱਖੋਗੇ, ਮੰਨ ਲਓ ਤੁਸੀਂ ਕੋਈ ਤਿਆਰੀ ਕਰਦੇ ਪਏ, ਕਰੰਟ ਅਫੇਅਰਸ ਪੜ੍ਹਦੇ ਪਏ ਆ, ਤੇ ਤੁਸੀਂ ਦੇਖੋ ਅਗਰ ਕਿਸੇ ਮੰਨ ਲਓ ਅਲੱਗ ਦੇਸ਼ ਦੀ ਕੁਝ ਇਨਵੈਸਟਮੈਂਟ ਦੱਸਦੇ ਆ ਕਿ ਇਸ ਦੇਸ਼ ਨੇ ਆਹ ਕੰਮ ਕੀਤਾ ਜਾਂ ਖੋਜ ਕੀਤੀ, ਤੁਹਾਡੀ ਮੈਪ ਤੇ ਸਿੱਧੀ ਡਾਇਰੈਕਟ ਨਿਗਾਹ ਜਾਣੀ ਕਿ ਵਰਲਡ ਦੇ ਵਿੱਚ ਇਹ ਕੰਟਰੀ ਇੱਥੇ ਆ ਤੇ ਇਹ ਬੰਦਾ ਇਸ ਸ਼ਹਿਰ ਦਾ, ਇਹ ਸ਼ਹਿਰ ਇੱਥੇ ਪੈਂਦਾ ਆ, ਤੇ ਤੁਹਾਡੀ ਉਸ ਚੀਜ਼ ਨਾਲ ਨੌਲੇਜ ਵਧਣੀ ਆ, ਤੁਹਾਨੂੰ ਈਜ਼ੀ ਹੋਣਾ ਪੜ੍ਹਨਾ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੋਣਾ ਕਿ 3I atlas ਦਾ ਅੱਜ ਕੱਲ੍ਹ ਚੱਲਦਾ ਪਿਆ ਨਾ, ਤੁਹਾਨੂੰ ਪਤਾ ਆ ਨਾ, ਤੇ ਉਸ ਵਿੱਚ ਸਭ ਤੋਂ ਜ਼ਿਆਦਾ ਜ਼ੋਰ, ਵੈਸੇ ਤਾਂ ਚਲੋ ਸਾਰੀਆਂ ਕੰਟਰੀਆਂ ਆਪਣੇ ਆਪਣੇ ਜਿਹੜੇ ਜ਼ੋਰ ਲਗਾ ਰਹੀਆਂ ਨੇ, ਜਿੱਦਾਂ ਕਿ ਵੱਡੀਆਂ ਕੰਟਰੀਆਂ ਸਾਰੀਆਂ ਡਿਵੈਲਪ ਕੰਟਰੀਆਂ ਜ਼ੋਰ ਲਾ ਰਹੀਆਂ ਨੇ ਇਸ ਬਾਰੇ ਜਾਣਕਾਰੀ ਹਾਸਲ ਕਰਨ ਲਈ ਕਿ 3I atlas actual ਵਿੱਚ ਹੈ ਕੀ ਆ। ਬਟ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਜ਼ੋਰ ਹਮੇਸ਼ਾ ਨਾਸਾ ਦਾ ਹੀ ਹੁੰਦਾ ਹੈ ਅਮਰੀਕਾ ਦਾ ਨਾ, ਤੇ ਉਹਨਾਂ ਦਾ ਤੁਹਾਨੂੰ ਪਤਾ ਨਾਸਾ ਦਾ ਕਿੱਥੇ ਹੁੰਦਾ ਹੈ? ਅਮਰੀਕਾ ਦੇ ਵਿੱਚ। ਤੇ ਅਮਰੀਕਾ ਵਰਲਡ ਮੈਪ ਵਿੱਚ ਕਿੱਥੇ ਆ? ਸੋ ਤੁਹਾਨੂੰ ਮੈਪ ਹੋਊਗਾ, ਤੁਹਾਨੂੰ ਪਤਾ ਲੱਗ ਜਾਊਗਾ। ਠੀਕ ਆ ਜੀ। ਇਹ ਚੀਜ਼ ਜ਼ਰੂਰ ਚੇਤੇ ਰੱਖਿਓ, ਆਪਣੇ ਘਰ ਦੇ ਵਿੱਚ ਚਾਹੇ ਜ਼ਿਆਦਾ ਬੜਾ ਨਹੀਂ ਹੈਗਾ, ਭਾਵੇਂ ਛੋਟਾ ਜਿਹਾ ਇੱਕ ਪੋਰਟਰੇਟ ਇੰਡੀਅਨ ਪੋਲੀਟੀਕਲ ਮੈਪ ਦਾ ਤੇ ਇੱਕ ਲੈਂਡਸਕੇਪ ਵਿੱਚ ਵਰਲਡ ਮੈਪ ਦਾ ਰੱਖ ਲਓ। ਠੀਕ ਆ, ਜ਼ਰੂਰੀ ਹੈ ਵੀ ਤੁਹਾਡੇ ਲਈ, ਤੁਹਾਨੂੰ ਈਜ਼ੀ ਹੋਊਗਾ ਅੱਗੇ ਪੜ੍ਹਨਾ। ਬਾਕੀ ਦੋਸਤੋ ਹੁਣ ਹੋਰ ਚੈੱਕ ਕਰ ਲੈਣੇ ਆਪਣੇ ਕਮੈਂਟਸ ਵਗੈਰਾ ਕਿ ਕਿਸੇ ਨੇ ਕੋਈ ਪੁੱਛਿਆ ਹੋਰ ਕੁਝ। ਵਿਜੇ ਅੰਬਰਵਾਲ ਵੀਰ ਕਹਿੰਦੇ ਕਿ INSTAGRAM ਤੇ ਮੈਂ ਸ਼ੇਅਰ ਕਰਤੀ, ਲਾਈਵ ਸ਼ੋਅ ਕਰਤਾ। Thank you ਵੀਰ ਜੀ। ਵੀਰ ਜੀ ਮੈਂ ਚੈਨਲ ਬਾਰੇ ਵਿਜੇ ਮੈਂਬਰ ਬਣਨ ਵਾਲਾ ਚੈਨਲ ਸਬਸਕ੍ਰਾਈਬ ਕਰ ਲੈਣਗੇ। ਵਿਜੇ ਬ్రో ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਕੀਤਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਤੇ ਤੁਹਾਡੇ ਲਈ ਬੈਸਟ ਵਿਸ਼ੇਸ ਨੇ। ਤੇ ਮੈਂ ਸਿੱਧੂ ਮੂਸੇਵਾਲਾ ਵੀਰ ਦਾ ਵੀ ਜ਼ਰੂਰ ਜਦੋਂ ਗਾਣਾ ਆਊਗਾ ਉਸ ਬਾਰੇ ਵੀ ਮੈਂ ਰਿਵਿਊ ਦੇਣਾ ਆ, ਕਿਉਂਕਿ ਅਸੀਂ ਸਾਰੇ ਬੜਾ ਵੇਟ ਕਰਦੇ ਹਾਂ ਬ੍ਰਦਰ ਦਾ। ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਸਿੱਧੂ ਭਾਜੀ ਦਾ ਗਾਣੇ ਬਾਰੇ।
ਦੋਸਤੋ, ਇਹਦੇ ਵਿੱਚ ਅਜੇ ਡੇਟ ਮੈਂਸ਼ਨ ਨਹੀਂ ਕੀਤੀ ਹੈਗੀ ਸਿੱਧੂ ਮੂਸੇਵਾਲੇ ਦਾ ਗਾਣਾ ਕਦੋਂ ਆ ਰਿਹਾ, ਬਟ ਉਹਨਾਂ ਨੇ ਸਿਰਫ ਅਜੇ ਉਹਦਾ ਬੈਨਰ ਦੱਸਿਆ ਹੈਗਾ, ਬਰੋਟਾ ਹੈਗਾ ਗਾਣੇ ਦਾ ਨਾਂ। ਸੋ ਗਾਣੇ ਦਾ ਟਾਈਟਲ ਸੁਣ ਕੇ ਹੀ ਬੜਾ ਧੱਕ ਲੱਗਦਾ ਨਾ ਕਿ ਬੜਾ ਧਾਕੜ ਗਾਣਾ ਹੋਣਾ ਆ। ਸੋ ਅਸੀਂ ਵੀ ਬੜੇ ਐਕਸਾਈਟਡ ਆ ਕਿ ਗਾਣਾ ਜਲਦੀ ਤੋਂ ਜਲਦੀ ਆਵੇ ਤੇ ਬੜਾ ਪਿਆਰ ਦਿੰਦੇ ਸਾਰੇ, ਤੁਹਾਨੂੰ ਪਤਾ ਸਿੱਧੂ ਨੂੰ ਨਾ, ਤੇ ਸਿੱਧੂ ਹੈ ਹੀ ਤਾਂ ਬਸ ਸਿੱਧੂ ਹੀ ਆ, ਉਹਦਾ ਜਿਹੜਾ ਕਦੀ ਕੋਈ ਨਾ ਬਣਨਾ ਤਾਂ ਨਾ ਬਣ ਸਕਣਾ ਆ, ਠੀਕ ਆ ਜੀ। ਤੇ ਬਾਕੀ ਚਲੋ ਜੌਬ ਲਈ ਦੁਬਾਰਾ ਤੋਂ ਗੱਲ ਕਰ ਲਈਏ ਕਿ ਜਿਹੜੇ ਜਿਹੜੇ ਤੁਸੀਂ ਤਿਆਰੀਆਂ ਕਰ ਰਹੇ ਹੋ, ਮੈਨੂੰ ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੀ ਕਿਹੜੀ ਪੋਸਟ ਦੀ ਤਿਆਰੀ ਕਰਦੇ ਹੋ, ਠੀਕ ਆ ਜੀ। ਕਿਉਂਕਿ ਜੇ ਤੁਸੀਂ ਮੈਨੂੰ ਇੰਨਾ ਦੱਸ ਦੋਗੇ ਮੈਸੇਜ ਵਿੱਚ, ਚਾਟ ਦੇ ਵਿੱਚ, ਇਨਬਾਕਸ ਦੇ ਵਿੱਚ ਦੱਸ ਦੋਗੇ, ਤਾਂ ਮੈਂ ਉਸ ਬਾਰੇ ਅਗਲੀ ਵੀਡੀਓ ਲੈ ਕੇ ਆਉਂਗਾ, ਠੀਕ ਆ ਜੀ। ਬਾਕੀ ਤੁਸੀਂ ਜਦ ਤੱਕ ਮੈਨੂੰ ਕਮੈਂਟਾਂ ਵਿੱਚ ਦੱਸਿਓ ਕਿ ਅਗਲੀ ਕਿਹੜੀ ਪੋਸਟ ਬਾਰੇ ਜਾਣਕਾਰੀ ਚਾਹੁੰਦੇ ਆ, ਤਾਂ ਮੈਂ ਇੱਕ ਸੈਕਿੰਡ ਆਇਆ, ਮੈਂ ਦੇਖ ਕੇ ਆਇਆ ਕਿ ਲਾਈਵ ਵਿੱਚ ਕੋਈ ਦਿੱਕਤ ਨਹੀਂ ਆ ਰਹੀ ਮੈਨੂੰ, ਠੀਕ ਆ ਜੀ। ਮੈਂ ਹੁਣੇ ਆਇਆ।
ਹਾਂਜੀ ਦੋਸਤੋ, ਬੜਾ ਤੁਹਾਡਾ ਪਿਆਰ ਮਿਲਿਆ ਸਾਰਿਆਂ ਦਾ। ਤੇ ਹਾਂਜੀ ਵਿਜੇ ਵੀਰੇ, 30 ਨਵੰਬਰ ਤੱਕ ਕਹਿੰਦੇ ਆ ਜਾਣਾ ਨਾ। ਚਲੋ ਮੈਨੂੰ ਵੀ ਬੜੀ ਉਡੀਕ ਆ ਕਿ 30 ਨਵੰਬਰ ਤੱਕ ਆ ਜਾਵੇ ਤਾਂ ਬਹੁਤ ਵਧੀਆ, ਕਿਉਂਕਿ ਇਸ ਬਾਰੇ ਮੈਨੂੰ ਵੀ ਅਜੇ ਕਲੀਅਰ ਨਹੀਂ ਹੈਗਾ ਕਿ ਕਦੋਂ ਆਉਣਾ ਹੈਗਾ ਆ। ਚਲੋ ਅਸੀਂ ਵੀ ਸਾਰੇ ਉਡੀਕਾਂ 'ਚ ਆ ਕਿ ਕਦੋਂ ਭਰਾ ਦਾ ਗਾਣਾ ਆਵੇ। ਦੋਸਤੋ, ਤੁਸੀਂ ਮੈਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਨੂੰ ਇਸ ਲਾਈਵ ਸੈਸ਼ਨ ਵਿੱਚ ਅਗਰ ਕੁਝ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਮੈਨੂੰ ਕਮੈਂਟਾਂ ਵਿੱਚ ਸਭ ਤੋਂ ਪਹਿਲਾਂ ਜ਼ਰੂਰ ਦੱਸਿਓ। ਮੈਨੂੰ ਸੀਗਾ ਕਿ ਚਲੋ ਤੁਸੀਂ ਆਪਾਂ ਇਕੱਠੇ ਜਦੋਂ ਬੈਠਣਾ ਆ ਤਾਂ ਆਹਮਣੇ ਸਾਹਮਣੇ ਹੋਵਾਂਗੇ, ਕੁਝ ਨਾ ਕੁਝ ਕੁਐਸਚਨ ਆਨਸਰ ਹੋਵਾਂਗੇ, ਬਟ ਮੈਨੂੰ ਵੀ ਅਚਾਨਕ ਸਡਨਲੀ ਆਉਣਾ ਪਿਆ ਲਾਈਵ, ਤੇ ਜਿਹਦੇ ਕਰਕੇ ਮੈਂ ਸਾਰਿਆਂ ਨਾਲ ਆਪਣੇ ਦੋਸਤਾਂ ਨਾਲ ਸ਼ੇਅਰ ਨਹੀਂ ਕਰ ਸਕਿਆ ਤਾਂ ਕਿ ਅਸੀਂ ਉਹਨਾਂ ਵਿੱਚ ਇਹ ਗੱਲਾਂ ਕਰ ਸਕਦੇ। ਸੋ ਦੋਸਤੋ, ਹੁਣ ਮੈਂ ਜਲਦੀ ਹੀ ਦੁਬਾਰਾ ਲਾਈਵ ਹੋਵਾਂਗਾ, ਹੋ ਸਕਦਾ ਮੈਂ ਕੱਲ੍ਹ ਹੀ ਲਾਈਵ ਦੁਬਾਰਾ ਹੋਵਾਂ, ਤਾਂ ਉਸ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇੰਟੀਮੇਟ ਜ਼ਰੂਰ ਪਾਵਾਂਗਾ। ਉਸ ਦਾ ਅੱਧੇ ਪੌਣੇ ਘੰਟੇ ਪਹਿਲਾਂ ਇੱਕ ਵਾਰ ਮੈਸੇਜ ਜ਼ਰੂਰ ਕਰਾਂਗਾ ਤਾਂ ਪੋਸਟ ਪਾਊਂਗਾ ਤਾਂ ਕਿ ਸਭ ਨੂੰ ਪਤਾ ਚੱਲ ਸਕੇ ਕਿ ਆਪਾਂ ਆਨਲਾਈਨ ਹੋਣਾ ਆ। ਸੋ ਜਿੰਨੇ ਵੀ ਮੇਰੇ ਵੀਰ ਭੈਣਾਂ, ਸਭ ਨੂੰ ਦੁਬਾਰਾ ਤੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਤੇ ਪਲੀਜ਼ ਆਪਣੇ ਆਪਣੀ ਤਿਆਰੀ ਜ਼ਰੂਰ ਕਰੋ ਜਿਹੜੇ ਗੌਰਮੈਂਟ ਜੋਬ ਦੀ ਤਿਆਰੀ ਕਰਨਾ ਚਾਹੁੰਦੇ ਨੇ, ਕਿਉਂਕਿ ਮੌਕਾ ਆਪਾਂ ਇਹ ਸੋਚੀਦਾ ਕਿ ਅਗਲੀ ਵਾਰ ਦੇਖੂੰਗਾ ਜਾਂ ਫਿਰ ਤੋਂ ਦੁਬਾਰਾ ਟਰਾਈ ਕਰੂੰਗਾ, ਪਰ ਉਹ ਗੱਲਾਂ ਬਾਅਦ ਦੀਆਂ, ਪਹਿਲਾਂ ਜੋ ਮੌਕਾ ਹੈਗਾ ਉਸ ਨੂੰ ਤਾਂ ਟਰਾਈ ਕਰੋ, ਠੀਕ ਆ ਨਾ? ਜੇ ਤੁਹਾਡੇ ਕੋਲ ਹੁਣ ਸਮਾਂ ਹੈਗਾ, ਆਪਣੇ ਆਪ ਨੂੰ ਐਫਰਟ ਕਰੋ, ਮਿਹਨਤ ਕਰੋ, ਤਾਂ ਸਭ ਨੂੰ ਆਲ ਦਾ ਬੈਸਟ ਆ। ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।